ਆਂਡਿਆਂ ਦੀਆਂ ਕੀਮਤਾਂ ਲੱਗੀਆਂ ਅਸਮਾਨ ਛੂਹਣ। ਅਮਰੀਕਾ ਦੇ ਵਿੱਚ ਲਗਾਤਾਰ ਮਰ ਰਹੀਆਂ ਨੇ ਮੁਰਗੀਆਂ, ਆਂਡਿਆਂ ਦੀ ਹੋ ਗਈ ਹੈ ਭਾਰੀ ਕਮੀ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੂਜੀਆ। ਆਂਡਿਆਂ ਦੀ ਕੀਮਤਾਂ ਅਸਮਾਨ ਛੂਹ ਰਹੀਆਂ ਨੇ। ਆਂਡਿਆਂ ਦੇ ਰੇਟ ਹੁਣ ਡਬਲ ਹੋ ਚੁੱਕੇ ਨੇ। ਦਰਅਸਲ ਅਮਰੀਕਾ ਦੇ ਵਿੱਚ ਮੁਰਗੀਆਂ ਦੀ ਵੱਡੀ ਸੰਖਿਆ ਦੇ ਵਿੱਚ ਮੌਤ ਹੋ ਰਹੀ ਹੈ, ਜਿਸ ਮਗਰੋਂ ਆਂਡਿਆਂ ਦੀਆਂ ਕੀਮਤਾਂ ਅਸਮਾਨ ਛੂਹਣ ਲੱਗੀਆਂ ਨੇ। ਆਂਡਿਆਂ ਦੇ ਰੇਟ ਡਬਲ ਹੋ ਗਏ ਨੇ, ਜਿਸ ਕਰਕੇ ਆਮ ਲੋਕਾਂ ਨੂੰ ਵੀ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਕਾਰੀ ਅਨੁਸਾਰ ਅਮਰੀਕਾ ਦੇ ਵਿੱਚ ਬਰਡ ਫਲੂ ਬੜੀ ਹੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ, ਜਿਸ ਕਾਰਨ ਹੁਣ ਮੁਰਗੀਆਂ ਦੀ ਵੱਡੀ ਸੰਖਿਆ ਦੇ ਵਿੱਚ ਲਗਾਤਾਰ ਹੀ ਮੌਤ ਹੋ ਰਹੀ ਹੈ ਅਤੇ ਇਸ ਮਗਰੋਂ ਆਂਡਿਆਂ ਦੀਆਂ ਕੀਮਤਾਂ ਅਸਮਾਨ ਛੂਹਣ ਲੱਗੀਆਂ ਨੇ, ਜਿਸ ਕਰਕੇ ਆਂਡਿਆਂ ਦੇ ਰੇਟ ਡਬਲ ਹੋ ਗਏ ਨੇ ਅਤੇ ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਂਡਿਆਂ ਦੀ ਮੰਗ ਲਗਾਤਾਰ ਵੱਧਦੀ ਜਾ ਰਹੀ ਹੈ, ਪਰ ਲਗਾਤਾਰ ਹੀ ਮੁਰਗੀਆਂ ਦੀ ਵੱਡੀ ਸੰਖਿਆ ਦੇ ਵਿੱਚ ਮੌਤ ਹੋਣ ਕਾਰਨ ਡਿਮਾਂਡ ਜਿਹੜੀ ਹੈ ਉਹ ਪੂਰੀ ਨਹੀਂ ਹੋ ਪਾ ਰਹੀ। ਯੂਨਾਈਟਿਡ ਸਟੇਟ ਦੇ ਵਿੱਚ ਬਰਡ ਫਲੂ ਫੈਲ ਰਿਹਾ ਹੈ, ਜਿਸ ਦੇ ਚੱਲਦੇ ਵੱਡੀ ਸੰਖਿਆ ਦੇ ਵਿੱਚ ਮੁਰਗੀਆਂ ਮਰ ਰਹੀਆਂ ਨੇ। ਬਰਡ ਫਲੂ ਦੇ ਕਾਰਨ ਅਮਰੀਕਾ ਦੇ ਵਿੱਚ ਆਂਡਿਆਂ ਦੀ ਸਪਲਾਈ ਦੇ ਵਿੱਚ ਭਾਰੀ ਕਮੀ ਨਜ਼ਰ ਆ ਰਹੀ ਹੈ ਅਤੇ ਜਿਸ ਕਾਰਨ ਆਂਡੇ ਡਬਲ ਰੇਟ ਤੇ ਵਿਕ ਰਹੇ ਨੇ। US Bureau of Labour Statistics ਦੇ ਸਭ ਤੋਂ ਤਾਜ਼ਾ ਅੰਕੜਿਆਂ ਦੇ ਅਨੁਸਾਰ ਨਵੰਬਰ ਦੇ ਵਿੱਚ ਇੱਕ ਦਰਜਨ ਆਂਡੇ ਦੀ ਔਸਤ ਕੀਮਤ ਡਾਲਰ 3.65 ਹੈ ਤੇ ਨਵੰਬਰ ਦੇ ਵਿੱਚ ਆਂਡਿਆਂ ਦੀ ਮੰਗ ਅਕਤੂਬਰ ਦੇ ਨਾਲ ਡਬਲ ਵਧੀ ਹੈ ਅਤੇ ਰੇਟ 2023 ਦੇ ਮੁਕਾਬਲੇ ਨਵੰਬਰ 2024 ਦੇ ਵਿੱਚ ਲਗਭਗ 70% ਜ਼ਿਆਦਾ ਮਹਿੰਗਾ ਹੈ। ਵਾਲਮਾਰਟ ਦੇ ਬੁਲਾਰੇ ਨੇ ਕਿਹਾ ਹੈ ਕਿ ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਆਂਡਿਆਂ ਦੀ ਸਪਲਾਈ ਘੱਟ ਹੈ, ਪਰ ਵਾਲਮਾਰਟ ਗਾਹਕਾਂ ਦੀ ਮੰਗ ਨੂੰ ਪੂਰਾ ਕਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ ਹੈ। ਜਨਵਰੀ 6, 2025 ਨੂੰ CDC Louisiana ਦੀ ਜਾਰੀ ਰਿਪੋਰਟ ਮੁਤਾਬਕ ਪਹਿਲਾਂ ਗੰਭੀਰ ਏਵੀਅਨ ਇਨਫਲੂਐਂਜ਼ਾ ਬਿਮਾਰੀ ਨਾਲ ਹਸਪਤਾਲ ਦੇ ਵਿੱਚ ਦਾਖਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। 2024 ਤੋਂ ਹੁਣ 6 ਜਨਵਰੀ 2025 ਤੱਕ ਸੰਯੁਕਤ ਰਾਜ ਦੇ ਵਿੱਚ H5N1 bird flu ਦੇ 66 ਮਨੁੱਖੀ ਮਾਮਲਿਆਂ ਦੀ ਪੁਸ਼ਟੀ ਹੋਈ ਹੈ। ਸੰਯੁਕਤ ਰਾਜ ਦੇ ਵਿੱਚ ਇੱਕ ਵਿਅਕਤੀ ਦੀ H5 ਲਾਗ ਦੇ ਨਤੀਜੇ ਵਜੋਂ ਮੌਤ ਹੋਈ ਹੈ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਅਜੇ ਤੱਕ ਕਿਸੇ ਵਿਅਕਤੀ ਤੋਂ ਵਿਅਕਤੀ ਦੇ ਵਿੱਚ ਫੈਲਣ ਦੀ ਪਛਾਣ ਨਹੀਂ ਕੀਤੀ ਗਈ ਹੈ। News desk report, live Punjabi TV.
ਤੁਸੀਂ ਦੇਖ ਰਹੇ ਹੋ Live Punjabi TV.